ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ ਜਸ ਭਾਈ ਉਹਨਾਂ ਦਾ। ਸੋ ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਮਨਜੀਤ ਸਿੰਘ ਉਹਨਾਂ ਨੂੰ, ਉਹ ਆਉਣ ਅਤੇ ਆਪਣੇ ਵਿਚਾਰਾਂ ਦੀ ਸਾਂਝ ਪਾਉਣ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪ੍ਰੈਸ ਦੀ ਆਜ਼ਾਦੀ, ਪ੍ਰੈਸ ਦੀ ਆਜ਼ਾਦੀ। ਭਾਈ ਮਨਜੀਤ ਸਿੰਘ।
ਮੇਰੇ ਵੱਡੇ ਵੀਰ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਸਾਹਿਬ, ਸਾਡੀ ਭੈਣ ਸੋਹਲ, ਸਾਡਾ ਬੇਟਾ ਸ਼ਾਲੂ ਜੀ ਐਡਵੋਕੇਟ ਸਾਹਿਬ ਔਰ ਫੈਡਰੇਸ਼ਨ ਦੇ ਪ੍ਰਧਾਨ ਭੋਰ ਸਾਹਿਬ ਔਰ ਇਸੇ ਤਰ੍ਹਾਂ ਸਾਡੇ ਫੈਡਰੇਸ਼ਨ ਦੇ ਸਾਬਕਾ ਪ੍ਰਧਾਨ ਜਿਹੜੇ ਹੁਣ ਬੋਲ ਕੇ ਵੀ ਗਏ ਆ, ਸੋ ਜੱਸ ਜੀ ਜਿਹੜੇ ਆ ਸਾਰੇ ਜ਼ਿਲ੍ਹੇ ਦੇ ਪੱਤਰਕਾਰਾਂ ਨੂੰ ਔਰ ਸਾਰੇ ਸਿੰਘਾਂ ਨੂੰ ਜਿਨ੍ਹਾਂ ਨੇ ਸੱਦਾ ਦਿੱਤਾ, ਸਰਦਾਰ ਜਸਵੰਤ ਸਿੰਘ ਜੀ ਜੱਸ, ਤੇ ਸਾਰਾ ਸਮੁੱਚਾ ਹੀ ਪੱਤਰਕਾਰ ਭਾਈਚਾਰਾ, ਚਾਹੇ ਉਹ ਪ੍ਰਿੰਟ ਮੀਡੀਆ ਹੈ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਹੈ, ਚਾਹੇ ਦੂਸਰਾ ਹੈ, ਸਾਰਿਆਂ ਨੂੰ ਬਹੁਤ ਸਤਿਕਾਰ ਦੇ ਨਾਲ ਫਤਿਹ ਬੁਲਾਉਣਾ। ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ। ਫੇਰ ਬੋਲੇ ਕਿ ਥੋੜੇ ਜਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ।
ਅ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਹਾਨੂੰ ਸਾਰਿਆਂ ਨੂੰ ਜਿਵੇਂ ਕਿ ਪਤਾ ਹੈ ਕਿ ਪੰਜਾਬ, ਪੰਜਾਬੀਅਤ ਤੇ ਪੰਜਾਬੀਆਂ ਦੀ ਜਿਹੜੀ ਨਿਧੜਕ ਅਖਬਾਰ ਹੈ, ਨਿਧੜਕ ਸਮੂਹ ਹੈ, ਸੱਚੀ ਸੁੱਚੀ ਆਵਾਜ਼ ਹੈ, ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਦੇ ਖਿਲਾਫ ਇੱਕ ਪਰਪੰਚ ਰਚਿਆ ਜਾ ਰਿਹਾ ਹੈ ਔਰ ਉਸੇ ਦੇ ਤਹਿਤ ਜਿਹੜੇ ਇਸ ਅਖਬਾਰ ਦੇ ਮੁੱਖ ਸੰਪਾਦਕ ਨੇ ਡਾਕਟਰ ਬਰਜਿੰਦਰ ਸਿੰਘ ਹਮਦਰਦ, ਉਹਨਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ, ਉਸ ਨੂੰ ਰੱਦ ਕਰਵਾਉਣ ਵਾਸਤੇ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਕਿ ਇਹ ਜਿਹੜਾ ਝੂਠਾ ਮਾਮਲਾ ਦਰਜ ਕੀਤਾ ਗਿਆ ਹੈ, ਚੌਥੇ ਥੰਮ੍ਹ ਨੂੰ ਜਿਹੜਾ ਵਾ ਉਧੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਚੀਜ਼ ਤੇ ਅਸੀਂ ਖਿਲਾਫ, ਸਖਤ ਖਿਲਾਫ ਹਾਂ ਔਰ ਉਸੇ ਕਰਕੇ ਦੀ ਪ੍ਰੈਸ ਕਲੱਬ ਅੰਮ੍ਰਿਤਸਰ ਵੱਲੋਂ ਅਜੀਤ ਅਖਬਾਰ ਨਾਲ, ਅਜੀਤ ਸਮੂਹ ਨਾਲ ਮਿਲ ਕੇ ਇਹ ਸੱਦਾ ਦਿੱਤਾ ਗਿਆ ਹੈ, ਜਿਸ ਦੇ ਵਿੱਚ ਹੁੰਮ ਹੁਮਾ ਕੇ ਨਾ ਸਿਰਫ ਸਾਡਾ ਪੱਤਰਕਾਰ ਭਾਈਚਾਰਾ ਪਹੁੰਚਿਆ ਬਲਕਿ ਸਿਆਸੀ ਤੇ ਅ, ਧਾਰਮਿਕ ਸ਼ਖਸੀਅਤਾਂ ਵੀ ਇੱਥੇ ਪਹੁੰਚੀਆਂ ਨੇ ਔਰ ਉਹਨਾਂ ਨੇ ਵੀ ਇਸ ਜ਼ਬਰ ਦੇ ਖਿਲਾਫ ਜਿਹੜੀ ਆਵਾਜ਼ ਚੁੱਕੀ ਹੈ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਸੇ ਤਰੀਕੇ ਨਾਲ ਸਾਡਾ ਜਿਹੜਾ ਵੱਧ ਚੜ੍ਹ ਕੇ ਸਾਥ ਦਿਓ ਔਰ ਜਿਸ ਢੰਗ ਨਾਲ ਅਸੀਂ ਇੱਕ ਇੱਕ ਰੂਪ ਦੇਖਿਆ ਸੀਗਾ ਕਿ ਨੈਸ਼ਨਲ ਮੀਡੀਆ ਦੇ ਵਿੱਚ ਇੱਕ ਆਪਾਂ ਰੂਪ ਦੇਖਿਆ ਸੀਗਾ ਕਿ ਇੱਕ ਗੋਦੀ ਮੀਡੀਆ ਦੀ ਗੱਲ ਕੀਤੀ ਜਾ ਰਹੀ ਸੀ, ਉਹੀ ਗੋਦੀ ਮੀਡੀਆ ਜਿਹੜਾ ਵਾ ਉਹ ਪੰਜਾਬ ਵਿੱਚ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ ਤੇ ਸਰਕਾਰ ਪੱਖੀ ਬੋਲਦਾ ਰਹੇ, ਸਰਕਾਰ ਦਾ ਸਪੀਕਰ ਬਣਿਆ ਰਹੇ, ਉਹ ਠੀਕ ਹੈ, ਉਸ ਨੂੰ ਐਡ ਵੀ ਮਿਲਣੀ, ਉਸ ਨੂੰ ਸਭ ਕੁਝ ਹੋਣਾ ਹੈ, ਪਰ ਜੇ ਕੋਈ ਜਰਾ ਕੁ ਚੂੰ ਵੀ ਕਰਦਾ ਹੈ ਤਾਂ ਉਸ ਨੂੰ ਫੜ ਕੇ ਪਰਚੇ ਦਰਜ ਕਰ ਦਿੱਤੇ ਜਾਂਦੇ ਨੇ। ਉਹਨਾਂ ਦੇ ਖਿਲਾਫ ਜਿਹੜਾ ਵਾ ਉਹ ਹਰ ਹੀਲਾ ਵਰਤਿਆ ਜਾਂਦਾ ਕਿ ਇਸ ਦੀ ਆਵਾਜ਼ ਨੂੰ ਦਬਾ ਦਿੱਤਾ ਜਾਏ। ਇਸੇ ਚੀਜ਼ ਨੂੰ, ਇਸੇ ਨੈਰੇਟਿਵ ਨੂੰ ਅਸੀਂ ਤੋੜਨਾ ਵਾ ਕਿ ਜਿਹੜਾ ਸੈਂਟਰ ਤੋਂ ਹੁੰਦਾ ਆ, ਸਾਡੀ ਸਟੇਟ ਦੇ ਵਿੱਚ ਆ ਗਿਆ, ਇਸ ਨੂੰ ਅਸੀਂ ਤੋੜਨਾ ਵਾ ਔਰ ਤੋੜ ਕੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਇੱਕ ਪੱਤਰਕਾਰੀ ਦਾ ਮਿਆਰ ਆ, ਇੱਕ ਪੱਤਰਕਾਰੀ ਦਾ ਜਿਹੜੀ ਬੁਲੰਦ ਆਵਾਜ਼ ਆ, ਜਿਹੜਾ ਇੱਕ ਨਮੂਨਾ ਦੇ ਤੌਰ ਤੇ ਮੰਨਿਆ ਜਾਂਦਾ ਹੈ ਕਿ ਪੰਜਾਬ ਦੀ ਪੱਤਰਕਾਰੀ ਜਿਹੜੀ ਹੈ ਇੱਕ ਨਮੂਨੇ ਦੇ ਤੌਰ ਤੇ ਨਿਧੜਕ ਪੱਤਰਕਾਰੀ ਆ, ਉਸ ਨੂੰ ਫਿਰ ਤੋਂ ਬਹਾਲ ਕਰਨਾ ਸਾਡਾ ਮੁੱਖ ਮਕਸਦ ਆ। ਔਰ ਮੈਂ ਸਮਸਤ ਪੱਤਰਕਾਰ ਭਾਈਚਾਰੇ ਨੂੰ ਅਪੀਲ ਕਰਨਾ ਚਾਹਾਂਗਾ, ਹੋਰ ਵੀ ਜਿਹੜੀਆਂ ਪ੍ਰੈਸ ਕਲੱਬਸ ਨੇ ਉਹਨਾਂ ਨੂੰ ਆਪਣੇ ਵੱਲੋਂ ਅਪੀਲ ਕਰਨਾ ਚਾਹਾਂਗਾ ਕਿ ਇਸ ਜ਼ਬਰ ਦੇ ਖਿਲਾਫ ਖੜੇ ਹੋਣ, ਡਰਨ ਦੀ ਕੋਈ ਲੋੜ ਨਹੀਂ ਆ ਔਰ ਖੜੇ ਹੋ ਕੇ ਆਪਣੀ ਆਵਾਜ਼ ਬੁਲੰਦ ਕਰਨ। ਸਾਡਾ ਏਕਾ ਹੀ ਸਾਨੂੰ ਕਾਮਯਾਬੀ ਦਵਾ ਸਕਦਾ।